ਤੇ ਕਿੱਦਾਂ ਦੇਖਦੇ?
ਬਹੁਤ ਵਧੀਆ। ਫੋਰ ਕਾਰਨਰ ਦੇ ਵਿੱਚ ਅਕਾਲੀ ਦਲ ਤੋਂ ਕੋਈ ਤਕੜਾ ਨਹੀਂ। ਫੋਰ ਕਾਰਨਰ ਇਲੈਕਸ਼ਨ ਹੋਣੀ ਹੈ। ਕਾਂਗਰਸ ਦੀ ਐਂਟੀ ਇਨਕੰਬੈਂਸੀ ਪੂਰੀ ਆ, ਕਿਉਂਕਿ ਉਹਨਾਂ ਨੇ ਕੈਪਟਨ ਸਾਹਿਬ ਨੇ ਜਿਹੜੇ ਝੂਠੇ ਵਾਅਦੇ ਕੀਤੇ ਸੀ, ਸਹੁੰਆਂ ਖਾਧੀਆਂ ਸੀ, ਉਹੀ ਐਮਪੀ ਅੱਜ ਜਿਹੜੇ ਆ ਨਾ, ਉਹ ਉਹਨਾਂ ਦੀ ਟੈਨਿਓਰ ਖਤਮ ਹੋ ਰਹੀ ਆ ਉਹਨਾਂ ਦੇ ਟਾਈਮ ਵਾਲੇ। ਉਹਨਾਂ ਝੂਠੇ ਵਾਅਦਿਆਂ ਦੇ ਵਿੱਚ ਉਹੀ ਐਮਪੀ ਵੀ ਉਹਨਾਂ ਦੇ ਬਣੇ, ਪਰ ਪੰਜ ਸਾਲ ਲੋਕਾਂ ਨੂੰ ਉਹਨਾਂ ਨੇ ਪੂਰਾ ਰਵਾਇਆ। ਉਹ ਆਪ ਕੈਪਟਨ ਸਾਹਿਬ ਉਦੋਂ ਕਾਂਗਰਸ ਦੇ, ਫਿਰ ਬੀਜੇਪੀ ਚਲ ਗਏ ਬਿਨਾਂ ਸ਼ੱਕ, ਪਰ ਉਹ ਆਪਣੇ ਫਾਰਮ ਹਾਊਸ ਤੋਂ ਬਾਹਰ ਨਹੀਂ ਨਿਕਲੇ। ਉਸ ਤੋਂ ਬਾਅਦ ਝਾੜੂ ਆ ਗਿਆ, ਅੱਕੇ ਸੜੇ ਲੋਕ ਝਾੜੂ ਲੈ ਆਏ। ਉਹਨਾਂ ਨੇ ਦੋ ਸਾਲਾਂ 'ਚ ਕਚੂੰਬਰ ਕੱਢਤਾ। ਉਹਨਾਂ ਦੀ ਵੀ ਫੁੱਲ ਐਂਟੀ ਇਨਕੰਬੈਂਸੀ ਆ। ਚੌਥਾ ਹਿੱਸਾ ਰਹਿ ਜੂਗੇ, ਜਿੰਨੀ ਵੋਟਾਂ ਉਹਨਾਂ ਨੇ ਲਈਆਂ ਸੀ ਉਹ ਚੌਥੇ ਹਿੱਸੇ 'ਚ ਰਹਿ ਜਾਣਗੇ। ਤੇ ਰਹਿ ਗਿਆ ਸ਼੍ਰੋਮਣੀ ਅਕਾਲੀ ਦਲ, ਖੇਤਰੀ ਪਾਰਟੀ। ਬੀਜੇਪੀ ਦਾ ਤੇ ਤੁਹਾਨੂੰ ਪਤਾ ਹੀ ਆ, ਪਿੰਡਾਂ ਦੇ ਵਿੱਚ ਕੋਈ ਬਹੁਤ ਲੰਬਾ ਚੌੜਾ ਆਧਾਰ ਨਹੀਂਗਾ। ਉਹ ਸ਼ਹਿਰਾਂ ਦੇ ਵਿੱਚ ਲੜਦੇ ਆ, ਉਹਦੇ 'ਚ ਵੀ ਜਿਹੜਾ ਜਿੰਨਾ ਕੁ ਹਿਸਾਬ ਕਿਤਾਬ ਹੈਗਾ ਪਤਾ। ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹਦਾ ਕੈਡਰ ਆ, ਉਹਦਾ ਵਰਕਰ ਆ, ਮਜ਼ਬੂਤੀ ਨਾਲ ਖੜਾ, ਹਰ ਹਲਕਾ ਇੰਚਾਰਜ ਆ, ਹਰ ਹਲਕੇ 'ਚ ਇੱਕ ਸਿਸਟਮ ਆ, ਤੇ ਫਿਰ ਭਾਈਚਾਰੇ ਦੀ ਝੰਡਾ ਬਰਦਾਰ ਆ, ਸੈਕੂਲਰਿਜ਼ਮ ਦੀ ਝੰਡਾ ਬਰਦਾਰ ਆ। ਬਾਦਲ ਸਾਹਿਬ ਵੀ ਸੀ ਤੇ ਸੁਖਬੀਰ ਬਾਦਲ ਵੀ। ਹਰ ਧਰਮ ਦਾ ਸਤਿਕਾਰ ਕੀਤਾ, ਹਰ ਕਮਿਊਨਿਟੀ ਦਾ ਸਤਿਕਾਰ ਕੀਤਾ, ਇੰਡਸਟਰੀ, ਟ੍ਰੇਡ ਸਭ ਦੇ ਜੇ ਕੰਮ ਹੋਇਆ ਤੇ ਉਹ ਸ਼੍ਰੋਮਣੀ ਅਕਾਲੀ ਦਲ ਵੇਲੇ। ਮੁਲਾਜ਼ਮਾਂ ਦਾ ਕੋਈ ਭਲਾ ਹੋਇਆ ਸ਼੍ਰੋਮਣੀ ਅਕਾਲੀ ਦਲ ਵੇਲੇ, ਮੁਲਾਜ਼ਮਾਂ ਨੂੰ ਪੁੱਛੋ। ਉਸ ਤੋਂ ਇਲਾਵਾ ਕਦੀ ਕਿਸੇ ਨੇ ਕੋਈ ਬੈਨੀਫਿਟ ਨਹੀਂ ਦਿੱਤੇ।
ਅਨਿਲ ਜੋ ਟਿਕਟਸ ਦੀ ਜੇ ਗੱਲ ਕਰੀਏ, ਕਦੋਂ ਤੱਕ ਅਕਾਲੀ ਦਲ ਦੀ ਟਿਕਟਸ?
ਟਿਕਟਸ ਹਾਲੇ ਬੜਾ ਟਾਈਮ ਹੈ, ਕੋਈ ਨਹੀਂ, ਟਿਕਟਸ ਕੋਈ ਬਹੁਤੀਆਂ ਦੂਰ ਨਹੀਂ, ਜਲਦੀ ਹੋ ਜਾਣਗੀਆਂ, ਟਾਈਮ ਵੀ ਬਹੁਤ ਹੈ।
ਅਨਿਲ ਜੋਸ਼ੀ ਕਿੱਥੋਂ ਕੈਂਡੀਡੇਟ ਹੋਏ?
ਅਨਿਲ ਜੋਸ਼ੀ ਜੀ ਜਿੱਥੇ ਪਾਰਟੀ ਡਿਊਟੀ ਲਾਊਗੀ ਉਸ ਮੋਰਚੇ ਤੇ ਡਟ।
ਇੱਕ ਬਹੁਤ ਅਹ, ਹੋਣਗੇ ਤੇ ਜੇ ਅੰਮ੍ਰਿਤਸਰ ਤੋਂ ਕੈਂਡੀਡੇਟ ਆ ਤੇ ਬੀਜੇਪੀ ਦੇ ਕੈਂਡੀਡੇਟ ਨੂੰ ਕਿੱਦਾਂ ਦੇਖਦੇ?
ਮੈਂ ਕਹਿੰਦਾ ਇਹ ਇੱਥੇ ਦੂਜੇ ਦੂਜੇ ਪ੍ਰੈਸ ਤੇ ਮੇਰੇ ਵੀਰ ਸੀ, ਉਹ ਕਹਿੰਦੇ ਸੀ ਗੁਰਦਾਸਪੁਰ ਤੋਂ ਬੜਾ ਨਾਂ ਚੱਲਦਾ ਪਿਆ, ਤਰਨਤਾਰਨ ਵਾਲੇ ਮਿਲਦੇ ਹੁੰਦੇ ਜੀ ਤਰਨਤਾਰਨ ਤੋਂ ਬੜਾ ਨਾਂ ਚੱਲਦਾ। ਤਾਂ ਮੈਂ ਤਾਂ ਇਹੀ ਕਹਿਣਾ ਵੀ ਜਿੱਥੋਂ ਪਾਰਟੀ ਡਿਊਟੀ ਲਾ ਦੂ, ਲੁਧਿਆਣੇ ਲਾ ਦੂ, ਉੱਥੋਂ ਲੜ ਲਾਂਗੇ।
ਅੰਮ੍ਰਿਤਸਰ ਤੋਂ ਜੇ ਕੈਂਡੀਡੇਟ ਹੁੰਦੇ ਹੋ ਤੇ ਜੇ ਬੀਜੇਪੀ ਦੇ ਕੈਂਡੀਡੇਟ ਨੂੰ ਕਿੱਦਾਂ ਦੇਖਦੇ ਹੋ ਅੰਮ੍ਰਿਤਸਰ ਦੇ ਜਿਹੜੇ ਆ?
ਬੀਜੇਪੀ ਦਾ ਕੈਂਡੀਡੇਟ ਤੇ ਫਿਰ ਪੈਰਾਸ਼ੂਟ ਆ। ਉਹਨਾਂ ਨੇ ਲੋਕਲ ਕਦੀ ਬੰਦਾ ਆਪਣਾ ਜਿਹੜਾ ਉਹਨੂੰ ਪ੍ਰਮੋਟ ਕੀਤਾ ਹੀ ਨਹੀਂ ਹੈ। ਜਿਹੜਾ ਸੀਗਾ ਉਹਨੂੰ ਕੱਢ ਕੇ ਬਾਹਰ ਮਾਰਿਆ, ਕਿਉਂਕਿ ਤਕਲੀਫ ਹੀ ਬੜੀ ਸੀ ਮੇਰੇ ਤੋਂ। ਜਿਹੜੇ ਥੱਲੇ ਜਿਹੜੇ ਲੀਡਰ ਸੀ ਉਹਨਾਂ ਦਾ ਤੇ ਨਾਲੇ ਪਤਾ ਕੀ ਆ, ਅੰਮ੍ਰਿਤਸਰ ਦੇ ਅੰਮ੍ਰਿਤਸਰ ਦੇ ਵਿੱਚੋਂ ਇੱਕ ਨੁਮਾਇੰਦਾ ਰਹਿ ਲਿਆ। ਪਹਿਲਾਂ ਪੁਰੀ ਸਾਹਿਬ ਸਾਢੇ ਤਿੰਨ ਲੱਖ ਵੋਟਾਂ ਲੈ ਕੇ ਗਏ, ਅਰਬਨ ਡਿਵੈਲਪਮੈਂਟ ਮਿਨਿਸਟਰ ਬਣੇ, ਉਹ ਬਹੁਤ ਕੁਝ ਕਰ ਸਕਦੇ ਸੀ। ਅੱਜ ਵੋਟਾਂ ਮੰਗਣ ਦੀ ਲੋੜ ਹੀ ਨਾ ਪੈਂਦੀ। ਨਹੀਂ ਮੁੜੇ। ਸਾਢੇ ਤਿੰਨ ਲੱਖ ਵੋਟਾਂ ਦਾ ਕੋਈ ਮਤਲਬ ਆ? ਜੇ ਮਿਨਿਸਟਰ ਬਣ ਗਏ ਆ ਤੇ ਜੋ ਮਰਜ਼ੀ ਕਰ ਸਕਦੇ ਸੀ ਅੰਮ੍ਰਿਤਸਰ ਵਾਸਤੇ। ਅੱਜ ਜਿਹੜਾ ਕੈਂਡੀਡੇਟ ਆਉਂਦਾ ਉਹਨੂੰ ਲੋਕੀ ਹੱਥਾਂ ਤੇ ਚੁੱਕਦੇ, ਨਹੀਂ ਕੀਤਾ ਕੁਝ। ਉਸ ਤੋਂ ਬਾਅਦ ਸ਼ਵੇਤ ਮਲਕ ਜਿਹੜਾ ਵਾ ਨਾ, ਉੱਥੇ ਉਹਨੂੰ ਉਹਨਾਂ ਨੇ ਛੇ ਸਾਲ ਵਾਸਤੇ ਰਾਜ ਸਭਾ, ਜਿਹਦੀ ਪਾਵਰ ਵੀ ਜ਼ਿਆਦੀ ਹੈ ਲੋਕ ਸਭਾ ਨਾਲੋਂ, ਉਹਦੇ ਚ ਲਾਇਆ ਤੇ ਕੀ ਖੋਣ ਖੋਤਾ? ਕੁਛ ਵੀ ਨਹੀਂ। ਅੱਜ ਕੌਂਸਲਰ ਲੜਨ ਤੇ ਤਦ ਵੀ ਕੁਛ ਨਹੀਂ ਬਣਨਾ। ਮਤਲਬ ਇਹ ਆ ਵੀ ਜੇ ਇਹ ਕੰਮ ਜਿਹੜਾ ਨਾ ਪਾਰਟੀ ਤੇ ਨਹੀਂ ਹੁੰਦਾ, ਕੰਮ ਬੰਦੇ ਦੇ ਸਿਰ ਤੇ ਆ।
ਕੋਈ ਕੰਮ, ਪੋਲੀਟੀਕਲ ਕੰਮ, ਬੰਦੇ ਦੀ ਪੋਲੀਟੀਕਲ will ਜਿਹੜੀ ਹੁੰਦੀ ਹੈ ਨਾ, ਉਹਦੇ ਸਿਰ ਤੇ ਹੁੰਦਾ, ਜਿਹੜੀ ਪ੍ਰਮਾਤਮਾ ਨੇ ਅਨਿਲ ਜੋਸ਼ੀ ਨੂੰ ਬਹੁਤ ਦਿੱਤੀ ਹੈ। ਜਿੱਥੇ ਜੋ ਕੰਮ ਅੱਜ ਤੱਕ ਸੋਚਿਆ, ਉਹ ਕਰਕੇ ਦਿੱਤਾ। ਜਿੱਥੇ ਲੋਕਾਂ ਨਾਲ ਖੜੇ ਹੋਏ ਆ, ਉਹਨਾਂ ਨੂੰ ਸਿਰੇ ਲਾਇਆ, ਉਹਨਾਂ ਦੇ ਨਾਲ ਰਾਤ ਦਿਨ ਖੜੇ ਹੋਏ ਲੋਕਾਂ ਦੇ, ਇਹ ਕੰਮ ਬੋਲਦਾ। ਇਸ ਕਰਕੇ ਮੇਰੇ ਵਾਸਤੇ ਕੋਈ ਲੰਬਾ ਚੌੜਾ ਨਹੀਂ। ਫੋਰ ਕਾਰਨਰ ਦੇ ਵਿੱਚ ਅਸੀਂ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ, ਜੇ ਅੰਮ੍ਰਿਤਸਰੋਂ ਵੀ ਮੌਕਾ ਦੇਊਗੀ ਪਾਰਟੀ।
ਇਹ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਮੇਰੇ ਜਿਹੜੇ ਨਿਮਾਣੇ ਨੂੰ ਅਗਰਵਾਲ ਸਭਾ ਵੀ, ਮਹਾਜਨ ਸਭਾ ਵੀ, ਆਉਣ ਵਾਲੇ ਸਮੇਂ 'ਚ ਹੋਰ ਵੀ ਲੋਕ ਮੈਨੂੰ ਅਪਰੋਚ ਕਰ ਰਹੇ ਨੇ ਸਰ ਆਪਣਾ ਬੁਲਾਉਣ ਦੀ। ਜਿੱਥੇ ਬੁਲਾਉਣਗੇ ਮੈਂ ਜਾਵਾਂਗਾ, ਉਹਨਾਂ ਦਾ ਸ਼ੁਕਰੀਆ ਅਦਾ ਵੀ ਕਰਾਂਗਾ ਜਿਹੜੇ ਮੈਨੂੰ ਮਾਨ ਸਨਮਾਨ ਦੇ ਰਿਹਾ। ਖਾਸ ਕਰਕੇ ਮੈਂ ਉਹਨਾਂ ਦਾ ਰਿਣੀ ਵੀ ਆ ਔਰ ਬੜੀ ਮੈਨੂੰ ਸਮਝ ਲੱਗੀ ਮਾਣ ਦੀ ਗੱਲ ਹੈ ਕਿ ਅੱਜ ਅਕਾਲੀ ਦਲ ਦੇ ਅੰਦਰ ਹਲਕਾ ਇੰਚਾਰਜ ਦੇ ਨਾਤੇ ਅਗਰਵਾਲ ਸਮਾਜ ਨੇ ਮੈਨੂੰ ਮਾਨ ਸਨਮਾਨ ਦਿੱਤਾ ਔਰ ਅਗਰਵਾਲ ਸਮਾਜ ਦਾ ਵੀ ਮੈਂ ਰਿਣੀ ਆ। ਜਿੱਥੇ ਮੈਂ ਮਹਾਜਨ ਸਭਾ ਦਾ ਪਹਿਲਾਂ ਰਿਣੀ ਸੀ, ਅੱਜ ਅਗਰਵਾਲ ਸਮਾਜ ਦਾ ਵੀ ਰਿਣੀ ਆ, ਪਰ ਮੈਂ ਸਾਰੇ ਵਰਗਾਂ ਦਾ ਵੀ ਰਿਣੀ ਆ ਵੀ ਸਾਰੇ ਵਰਗ ਮੇਰੇ ਨਾਲ ਮੈਨੂੰ ਪਿਆਰ ਕਰ ਰਹੇ ਨੇ ਔਰ ਮੈਨੂੰ ਮਾਨ ਸਨਮਾਨ ਦੇ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੀ ਇੱਕੋ ਇੱਕ ਪਾਰਟੀ ਹੈ ਸੁਖਬੀਰ ਸਿੰਘ ਬਾਦਲ ਦੀ ਰਹਿਨੁਮਾਈ 'ਚ ਜਿਹੜੀ ਸ਼੍ਰੋਮਣੀ ਅਕਾਲੀ ਦਲ, ਜਿਹੜਾ ਬੜੇ ਪੰਜਾਬ ਦੇ ਹਿੱਤਾਂ ਦੇ ਵਾਸਤੇ ਲੜਾਈ ਲੜ ਰਹੇ ਨੇ ਔਰ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਅੰਦਰ ਬੜੀ ਅੱਛੀ ਖੁਸ਼ਬੂ ਜਿਹੜੀ ਹੈ ਲੈ।
India Crime News, जुल्म के खिलाफ जंग। आप देख रहे हैं India Crime News.